ਜੈ ਹਿੰਦ ਦੋਸਤੋ, ਮੈਂ ਹੂੰ ਮਲਕੀਤ ਹੰਸ, ਤੁਸੀਂ ਦੇਖ ਰਹੇ ਹੋ God is One TV। ਅੱਜ ਗੁਰਦਾਸਪੁਰ ਵਿਖੇ ਗੰਨੇ ਦੀ ਬਕਾਇਆ ਰਾਸ਼ੀ ਨਾ ਮਿਲਣ ਤੇ ਲੋਕ ਭਲਾਈ ਇਨਸਾਫ ਵੈਲਫੇਅਰ ਸੋਸਾਇਟੀ ਵੱਲੋਂ ਡੀ ਸੀ ਗੁਰਦਾਸਪੁਰ ਨੂੰ ਸੌਂਪਿਆ ਗਿਆ ਮੰਗ ਪੱਤਰ। ਪੰਜਾਬ ਦੇ ਕਿਸਾਨਾਂ ਵੱਲੋਂ ਸੰਨ 2024, ਸੰਨ 2025 ਦੌਰਾਨ ਸਹਿਕਾਰੀ ਮਿੱਲਾਂ ਨੂੰ ਗੰਨਾ ਵੇਚਿਆ ਗਿਆ ਸੀ। ਜੇਕਰ ਪੰਜਾਬ ਸਰਕਾਰ ਕਿਸਾਨਾਂ ਨੂੰ ਗੰਨੇ ਦੀ ਬਕਾਇਆ ਰਾਸ਼ੀ ਨਹੀਂ ਦਿੰਦੀ ਤਾਂ ਅਣਮਿੱਥੇ ਸਮੇਂ ਲਈ ਸ਼ੂਗਰ ਮਿੱਲ ਪਨਿਆੜ ਵਿਖੇ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਪੱਤਰਕਾਰ ਰਾਜਨ ਰੰਧਾਵਾ ਦੀ ਇੱਕ ਖਾਸ ਰਿਪੋਰਟ, God is One TV। ਧੰਨਵਾਦ।
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਸੁੱਤੀ ਹੋਈ ਸਰਕਾਰ ਤੱਕ ਤੇ ਆਵਾਮ ਜਨਤਾ ਤੱਕ ਸਾਡੀ ਗੱਲ ਪਹੁੰਚਾਉਣੀ ਹੈ। ਅਸੀਂ ਅੱਜ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਉਦੋਂ ਕਹਿੰਦੇ ਸੀ ਕਿ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਨਵਾਂ ਕੰਮ ਲੈ ਕੇ ਆਵਾਂਗੇ, ਬਦਲਾਅ ਕਰਾਂਗੇ। ਪਰ ਬਦਲਾਅ ਇੰਨਾ ਕੀਤਾ ਇਹਨਾਂ ਨੇ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਕਿਸ਼ਤਾਂ 'ਚ ਮਈ, ਜੂਨ, ਜੁਲਾਈ 'ਚ ਕਿਸ਼ਤਾਂ ਬੰਨ੍ਹਦੀਆਂ ਸੀ, ਉਹਦੇ ਹਿਸਾਬ ਨਾਲ ਪੇਮੈਂਟਾਂ ਦਿੰਦੀਆਂ ਸੀ। ਅੱਜ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ, ਜਿਹਦੇ ਤੇ ਗੰਨੇ ਦੀ ਪੇਮੈਂਟ ਜਿਹੜੀ ਹੈ ਸਾਡੀ ਸਰਕਾਰ ਵੱਲ ਬਕਾਇਆ ਪਈ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਹਿਕਾਰੀ ਮਿੱਲਾਂ ਦੀ ਪੇਮੈਂਟ ਜਿਹੜੀ ਹੈ ਉਹ 198 ਕਰੋੜ 88 ਲੱਖ 72 ਹਜ਼ਾਰ ਰੁਪਈਆ ਜਿਹੜੀ ਰਾਸ਼ੀ ਹੈ ਸਹਿਕਾਰੀ ਮਿੱਲਾਂ ਦੀ ਬਕਾਇਆ ਵਾ ਤੇ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ। ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਨਿੱਜੀ ਮਿੱਲਾਂ ਦੀ ਬਕਾਇਆ ਰਾਸ਼ੀ ਸਰਕਾਰ ਨੇ ਦੇਣੀ ਹੈ ਸਬਸਿਡੀ ਦੇ ਰੂਪ 'ਚ 61 ਰੁਪਏ 50 ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ, ਉਹ 122 ਕਰੋੜ ਰੁਪਈਏ ਆ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਪਿਛਲੇ ਮਹੀਨੇ ਜੂਨ ਦੇ ਵਿੱਚ 62 ਕਰੋੜ ਦਾ ਸਰਕਾਰ ਨੇ ਰੌਲਾ ਪਾਇਆ ਕਿ 62 ਕਰੋੜ ਦਾ ਚੈੱਕ ਇਹਨਾਂ ਦਾ ਪਾਸ ਹੋ ਗਿਆ ਤੇ ਨਾਲ ਦੀ ਨਾਲ ਅਗਲੀ ਪੇਮੈਂਟ ਵੀ ਕਰਾਂਗੇ। ਜਿਹੜਾ 62 ਕਰੋੜ ਰੁਪਈਆ ਖਜ਼ਾਨੇ 'ਚ ਗਿਆ, ਉਹਨੂੰ ਕੱਟ ਵੱਟ ਕਰਕੇ 50 ਕਰੋੜ ਰੁਪਈਆ ਦਿੱਤਾ ਹੈ, ਜਿਹਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਹਿਕਾਰੀ ਮਿੱਲਾਂ ਦੀ ਜੇ ਕੱਲੀ ਕੱਲੀ ਦੀ ਗੱਲ ਕਰਾਂ, ਲੰਬੀ ਚੱਲੇਗੀ। ਔਰ ਸ਼ੂਗਰ ਮਿੱਲ ਪਨਿਆੜ ਦੀ ਜੇ ਮੈਂ ਗੱਲ ਕਰਾਂ ਤਾਂ ਸ਼ੂਗਰ ਮਿੱਲ ਪਨਿਆੜ ਗੁਰਦਾਸਪੁਰ ਦੇ ਵਿੱਚ 34 ਕਰੋੜ 99 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਪਿਆ ਹੈ। ਇਸੇ ਤਰ੍ਹਾਂ ਜੇ ਮੈਂ ਅਜਨਾਲੇ ਦੀ ਗੱਲ ਕਰਾਂ ਤੇ 21 ਕਰੋੜ 61 ਲੱਖ ਰੁਪਏ, 61 ਲੱਖ 41 ਹਜ਼ਾਰ ਰੁਪਈਆ ਉਹਨਾਂ ਦਾ ਪਿਆ ਵਾ। ਜੇ ਨਕੋਦਰ ਦੀ ਗੱਲ ਕਰਾਂ ਤੇ 19 ਕਰੋੜ 86 ਲੱਖ 76 ਹਜ਼ਾਰ ਉਹਨਾਂ ਦਾ ਪਿਆ ਵਾ। ਭੋਗਪੁਰ ਦੀ ਗੱਲ ਕਰਾਂ ਤੇ 15 ਕਰੋੜ 66 ਲੱਖ 35 ਹਜ਼ਾਰ ਰੁਪਈਆ ਉਸ ਮਿਲ ਦਾ ਵੀ ਬਕਾਇਆ ਪਿਆ। ਔਰ ਸ਼ੂਗਰ ਮਿੱਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਉਹਦੀ ਮੈਂ ਗੱਲ ਕਰਾਂ, 32 ਕਰੋੜ 51 ਲੱਖ 33 ਹਜ਼ਾਰ ਰੁਪਈਆ ਉਹਦਾ ਵੀ ਅਜੇ ਬਕਾਇਆ ਪਿਆ। ਇਸੇ ਤਰ੍ਹਾਂ ਜੇ ਮੈਂ ਥੋੜਾ ਪਿੱਛੇ ਚੱਲਾਂ ਤੇ ਜਿਹੜੀਆਂ ਦੂਸਰੀਆਂ ਦੋ ਮਿੱਲਾਂ ਰਹਿ ਗਈਆਂ ਨੇ, ਚਾਰ ਮਿੱਲਾਂ ਰਹਿ ਗਈਆਂ ਨੇ, ਫਾਜ਼ਿਲਕਾ ਦਾ 19 ਕਰੋੜ ਹੈ, ਫਾਜ਼ਿਲਕਾ ਦਾ 19 ਕਰੋੜ 22 ਲੱਖ ਹੈ, ਮੋਰਿੰਡਾ ਮਿੱਲ ਦਾ 18 ਕਰੋੜ 69 ਲੱਖ ਰੁਪਈਆ ਵਾ, ਬੁੱਢੇਵਾਲ ਮਿੱਲ ਦਾ 15 ਕਰੋੜ 33 ਲੱਖ ਰੁਪਈਆ ਵਾ, ਤੇ ਜੇ ਮੈਂ ਗੱਲ ਕਰਾਂ ਨਵਾਂ ਸ਼ਹਿਰ ਮਿੱਲ ਦੀ, 20 ਕਰੋੜ 99 ਲੱਖ ਰੁਪਈਆ, 21 ਕਰੋੜ ਰੁਪਈਆ ਉਹਦਾ ਵੀ ਰਹਿ ਰਿਹਾ। ਔਰ ਸਹਿਕਾਰੀ ਮਿੱਲਾਂ ਦੇ ਨਾਲ ਨਾਲ ਪ੍ਰਾਈਵੇਟ ਮਿੱਲਾਂ ਵੱਲੋਂ ਜਿਹੜਾ ਸਰਕਾਰ ਨੇ 61 ਰੁਪਏ 50 ਪੈਸੇ ਦੇ ਹਿਸਾਬ ਨਾਲ ਪੈਸਾ ਦੇਣਾ ਹੈ, 122 ਕਰੋੜ ਰੁਪਈਆ ਅਜੇ ਰਹਿੰਦਾ। ਅਸੀਂ ਭਗਵੰਤ ਮਾਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਕਰਕੇ, ਯੁੱਧ ਨਸ਼ਿਆਂ ਵਿਰੁੱਧ ਵਾਲੇ ਪਾਸੇ ਕਰਕੇ, ਇੱਕ ਦੂਜਿਆਂ ਤੇ ਪਰਚੇ ਕਰਾ ਕੇ, ਝੂਠੀਆਂ ਸੱਚੀਆਂ ਰਿਪੋਰਟਾਂ ਦੇ ਕੇ, ਸਾਰਾ ਕੁਝ ਕਰਕੇ ਲੋਕਾਂ ਦਾ ਧਿਆਨ ਭਟਕਾ ਰਹੇ ਆ। ਔਰ ਅੱਜ ਕਿਸਾਨ ਮੰਗ ਪੱਤਰ ਦੇਣ ਆਏ ਆ, ਕਿਸਾਨ ਯੂਨੀਅਨ ਦੇ ਸਾਰੇ ਆਗੂ ਆਏ ਨੇ। ਮੈਂ ਮਾਨ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਅਸੀਂ ਸਿਰਫ ਤੇ ਸਿਰਫ 12 ਤੋਂ 14 ਦਿਨ ਦਾ ਟਾਈਮ ਦਿਆਂਗੇ। ਜੇ 12 ਤੋਂ 14 ਦਿਨ ਦੇ ਵਿੱਚ ਵਿੱਚ ਸਾਡੀ ਪੇਮੈਂਟ ਨਾ ਕੀਤੀ ਔਰ ਅਗਸਤ ਦੀ 1-2 ਤਰੀਕ ਨੂੰ ਸ਼ੂਗਰ ਮਿਲ ਪਨਿਆੜ ਦੇ ਅੱਗੇ ਧਰਨਾ ਲਾਵਾਂਗੇ, ਜਿਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਸ਼ੂਗਰਫੈਡ ਐਮਡੀ ਦੀ ਹੋਵੇਗੀ। ਜੇ ਕੋਈ ਰਾਹਗੀਰ ਉੱਥੇ ਤੰਗ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਗਵੰਤ ਮਾਨ ਸਰਕਾਰ ਦੀ ਹੋਵੇਗੀ।
ਅੱਜ ਜੋ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਇਹ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀਆਂ ਮਿੱਲਾਂ ਨੇ, ਉਹਨਾਂ ਦਾ ਬਕਾਇਆ ਰਾਸ਼ੀ ਦੇ ਵਿਰੁੱਧ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ, ਕਿਉਂਕਿ ਅੱਜ ਜਿਹੜੇ ਕਿਸਾਨ ਨੇ, ਫਾਈਨੈਂਸ਼ੀਅਲ ਹਾਲਤ ਦੇਖੀ ਜਾਏ ਤੇ ਬਹੁਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਗੰਨੇ ਦੀ ਫਸਲ ਇੱਕ ਕੈਸ਼ ਕ੍ਰੌਪ ਹੋਣੀ ਚਾਹੀਦੀ ਹੈ ਜਿਹੜੀ ਇੱਕ ਸਾਲ ਬਾਅਦ ਆਉਂਦੀ ਆ, ਕਿ ਜਿਹਦੇ ਵਿੱਚ ਜ਼ਿਮੀਂਦਾਰਾਂ ਨੇ ਆਪਣੇ ਠੇਕੇ ਦੇਣੇ ਆ, ਆਪਣੇ ਜ਼ਮੀਨਾਂ ਦੇ ਉੱਤੇ ਫਸਲ ਤੇ ਖਰਚਾ ਕਰਨਾ, ਉਹ ਸਾਲ ਇੱਕ ਖਰਚਾ ਕਰਨ ਤੋਂ ਬਾਅਦ ਮਿੱਲਾਂ ਨੂੰ ਅਸੀਂ ਫਸਲ ਦੇ ਦਿੱਤੀ ਹੋਈ ਆ ਕਿ ਜਿਹੜੀ ਅੱਜ 6 ਤੋਂ 7 ਮਹੀਨੇ ਹੋ ਗਿਆ ਸਾਡੀਆਂ ਪੇਮੈਂਟਾਂ ਨਹੀਂ ਮਿਲ ਰਹੀਆਂ ਔਰ ਅਸੀਂ ਬੈਂਕ ਦੀਆਂ ਲਿਮਟਾਂ ਭਰ ਭਰ, ਵਿਆਜ ਭਰ ਭਰ ਉਹ ਬੈਂਕਾਂ ਨੂੰ ਦੇ ਰਹੇ ਹਾਂ, ਆਪਣੇ ਬੱਚੇ ਪੜ੍ਹਾਉਣੇ ਆ, ਅੱਗੇ ਫਸਲ ਤੇ ਖਰਚਾ ਕਰਨਾ, ਇਹ ਕਿਵੇਂ ਕੀਤਾ ਜਾਵੇ? ਕਿਸਾਨ ਅੱਜ ਇਸ ਦੁਵਿਧਾ ਦੇ ਵਿੱਚ ਆ ਕਿ ਮੈਂ ਖਰਚਾ ਕਰਾਂ ਤਾਂ ਕਰਾਂ ਕਿੱਥੋਂ? ਔਰ ਬੈਂਕਾਂ ਵਾਲੇ ਵੀ ਇੱਥੋਂ ਤੱਕ ਜਵਾਬ ਦੇ ਚੁੱਕੇ ਨੇ ਕਿ ਅਸੀਂ ਤੁਹਾਨੂੰ ਪੇਮੈਂਟਾਂ ਨਹੀਂ ਦੇਣੀਆਂ, ਸਾਨੂੰ ਬੈਂਕ ਤੋਂ ਕਰਜ਼ਾ ਨਹੀਂ ਚਾਹੀਦਾ, ਸਾਨੂੰ ਆਪਣੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਆ ਉਹ ਚਾਹੀਦੀ ਆ। ਜਦ ਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ, ਉਹ ਇੰਨੀ ਗੱਲ ਕਹਿੰਦੀ ਸੀ, ਗੰਨੇ ਦੀ ਪੇਮੈਂਟ ਤੁਹਾਨੂੰ ਅਸੀਂ 21 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਖਾਤਿਆਂ ਦੇ ਵਿੱਚ ਪਾਵਾਂ ਕਰਾਂਗੇ, ਕਿ ਜਿਹੜੀ ਅੱਜ ਪੰਜਾਬ ਸਰਕਾਰ ਆ, ਭਗਵੰਤ ਮਾਨ ਸਾਹਿਬ ਦੀ ਸਰਕਾਰ ਆ, ਆਪਣੇ ਵਾਅਦਿਆਂ ਤੋਂ ਪੂਰੀ ਨਹੀਂ ਉਤਰ ਰਹੀ, ਉਹਦੇ ਵਿੱਚ ਅਸਫਲ ਹੋ ਰਹੀ ਆ, ਪੂਰੀ ਤਰ੍ਹਾਂ ਫੇਲ ਹੋ ਰਹੀ ਆ ਜੀ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਗੰਨਾ ਕਾਸ਼ਤਕਾਰ ਹੈ, ਉਹਨਾਂ ਦਾ ਜੋ ਵੀ ਬਕਾਇਆ ਰਾਸ਼ੀ ਹੈ, ਉਹ ਸਾਡੇ ਖਾਤਿਆਂ ਵਿੱਚ ਪਾਣੀ ਚਾਹੀਦੀ ਹੈ।